ਤੂੰ ਹੁਣ
ਖੇਤ।
ਕੀ ਕਰਨਾ ਹੈ ਖੇਤ? ਦੇਖ ਬਈ ਜਵਾਕ ਨੂੰ ਚਾਅ ਖੇਤ ਦਾ ਕਿਵੇਂ ਭੱਜਦਾ, ਮਸਾਂ ਆਉਂਦੇ ਨੇ ਖੇਤ। ਇੱਧਰ ਤਾਂ ਗਲਤ ਸੁਣ ਜਾ।
ਆਜਾ।
ਕਰਨ ਕੀ ਆਇਆ ਤੂੰ ਇੱਥੇ? ਆਇਆ ਪਹਿਲਾਂ ਕਰਨ ਕੀ ਆਇਆ? ਕੀ ਕਰਨਾ ਤੈਨੂੰ ਵੀ ਤਾਂ ਪੁੱਛਦਾ, ਕੀ ਕਰਨਾ ਹੈ? ਕੀ ਦੇਖ ਲਾਂ? ਇਹ ਕੀ ਆ ਖਿਸਤਾ ਜਾ, ਕੀ ਆ ਇਹ?
ਇਹ ਆਪਣਾ ਬੰਨ।
ਨਹੀਂ, ਬਾਣ ਤਾਂ ਆਪਣਾ। ਆ ਕੀ ਲੱਗਿਆ ਉੱਤੇ? ਆ ਕੀ ਆ? ਜਾਣਦਾ ਤੂੰ ਇਹ ਕੀ ਹੈ? ਕੀ ਹੈ ਇਹ?
ਨਾ।
ਤੈਨੂੰ ਪਤਾ ਹੀ ਨਹੀਂ ਕੀ ਹੈ ਇਹ? ਕਣਕ ਹੈ ਇਹ।
ਕਣਕ।
ਇਹਦੀ ਰੋਟੀ ਬਣਦੀ ਹੁੰਦੀ ਹੈ।
ਹੈ?
ਹਾਂ, ਤੈਨੂੰ ਐ ਨਹੀਂ ਪਤਾ?
ਅੱਧੇ ਛੋਟਿਆਂ ਦੇ।
ਐਡੇ ਛੋਟਿਆਂ ਦੀ ਨਹੀਂ, ਵਿੱਚ ਨਾ ਵੜ, ਗਿੱਲਾ ਹੈ, ਇੱਧਰ ਆ, ਬਾਹਰ ਆ। ਤੈਨੂੰ ਐ ਨਹੀਂ ਪਤਾ ਰੋਟੀ ਕਿਹਦੀ ਬਣਦੀ ਹੈ?
ਹਾਂ।
ਕਿਹਦੀ ਬਣਦੀ ਰੋਟੀ?
ਇਹਦੀ।
ਇਹਦੀ ਰੋਟੀ ਬਣਦੀ ਹੈ ਕਣਕ ਦੀ। ਚੱਲ ਅੱਗੇ, ਹੋਰ ਅੱਗੇ ਜਾਇਆ। ਤੂੰ ਦੇਖਣ ਕਿਆ ਮੈਨੂੰ ਇਹ ਦੱਸ ਪਹਿਲਾਂ ਤਾਂ। ਹੈਂ? ਕਿਸ ਤਰ੍ਹਾਂ ਦੱਸਤਾ ਦੇਖਣ ਗਿਆ? ਕੀ ਕਰਦਾ? ਹੂੰ, ਲੈ।
ਇੰਤਾ ਨਾ ਦਿਓ ਬਾਬਾ।
ਕਿਹੜਾ ਬਾਬਾ ਹੈ?
ਆ।
ਕਿੱਥੇ ਬਣਾ ਤੂੰ ਬਾਬਾ? ਕੀ ਕਰੇਂਗਾ ਬਾਬੇ ਦਾ ਫਿਰ?
ਆ ਜਾ।
ਚੱਲ। ਕਿਸ ਪਹਿਲੀ ਵਾਰੀ ਆਇਆ ਖੇਤ? ਪਹਿਲਾਂ ਕਿੰਨੇ ਵਾਰੀ ਆਇਆ?
ਪਹਿਲਾਂ ਚਾਰ ਵਾਰੀ।
ਹਾਂ।
ਆ ਜਾ।
ਇੱਧਰ ਕੀ ਹੈ?
ਆ ਜਾ।
ਉਹ ਦੇ, ਉਹ ਕੀ ਫਿਰਦਾ, ਉਹ ਕੀ ਭੱਜ ਗਿਆ?
ਉਰੇ ਆ।
ਟਟੀਰੀ ਆ ਉਹ।
ਬਾਤ ਬਾਤ ਤੇ ਹੋ ਜਾ।
ਇਹ ਬੱਟ ਹੈ। ਇੱਧਰ ਕਰਨ ਗਿਆ ਨਾ, ਉਹਨੇ ਦੱਸਤਾ ਦੇ।
ਆ।
ਹੂੰ, ਤੈਨੂੰ ਬੱਟ ਤੇ ਤੁਰਨਾ ਨਹੀਂ ਆਉਂਦਾ? ਆਉਂਦਾ ਨਹੀਂ।
ਆਂਦਾ।
ਓ ਨਾ ਨਾ ਨਾ, ਸੱਪ ਹੈ ਇਹਦੇ ਵਿੱਚ ਤਾਂ ਯਾਰ।
ਇੱਧਰ ਵੀ ਕੱਢੋ।
ਕੀ ਹੈ ਇਹਦੇ ਵਿੱਚ?
ਸੱਪ। ਇੱਥੇ ਵੀ ਆ।
ਹੱਥ ਨਾਲ ਲਾ ਲੈਂਦੇ ਆ ਖੁਸ਼ਤਾਜ।
ਬੇ।
ਜਾਣਾ ਕਿਧਰ ਮੈਨੂੰ ਦੱਸ ਤਾਂ ਦੇ।
ਆ ਜਾ।
ਬਸ ਵਾਪਸ ਇੱਥੇ ਹੀ ਕਰੇਂਗਾ ਜਾ ਕੇ ਤੂੰ?
ਆ ਜਾ।
ਕੀ ਕਰੇਗਾ?
ਆ।
ਜਦ ਕੋਈ ਦੱਸ ਵੀ, ਇਧਰ ਕੋਈ ਗੇੜੇ ਲਾਈ ਜਾਂਦਾ। ਗਿੱਲਾ ਥਾਂ ਬਈ।
ਦੱਸੂਗਾ ਚੀਜ਼। ਇਹ ਵੀ ਆਪਣਾ ਬੰਨ ਹੈ।
ਕੀ ਚੀਜ਼ ਆ? ਹਾਂ।
ਸਾਰਾ।
ਹਾਂ, ਕੀ ਭਾਲਣਾ ਤੂੰ ਫਿਰ?
ਉਹ ਵੀ।
ਹਾਂ, ਉਹ ਵੀ।
ਹੈ?
ਹਾਂਜੀ।
ਮੈਂ ਉੱਥੇ ਜਾਣਾ।
ਕੀ ਕਰੇਂਗਾ ਜਾ ਕੇ ਉੱਥੇ ਧੁੱਪੇ?
ਉੱਥੇ ਕੁਛ ਮੈਂ ਬਣਾਉਣਾ ਹੁੰਦਾ।
ਚੱਲ ਤੂੰ ਬਣਾ ਲਾ, ਕੀ ਬਣਾਉਣਾ ਹੁੰਦਾ ਦੇਖੂੰ ਤੈਨੂੰ ਅੱਜ ਬਣਾਉਣਾ ਕੀ ਹੈ। ਭੱਜ ਜਾ।
ਹੌਲੀ ਜਾਈ, ਹੌਲੀ ਦੇਖ ਕੇ, ਡਿੱਗਣਾ ਪਈ। ਹੈ ਨਹੀਂ ਡਿੱਗਦਾ
ਪਤਲੀ ਬਾਤ ਆ ਗਈ, ਪਤਲੀ ਬਾਤ।
ਹੈ? ਪਤਲੀ ਬੱਟ ਆ ਗਈ ਓਏ। ਸੱਪ ਹੁੰਦਾ ਇੱਥੇ। ਕੀ ਆ ਇਹ? ਕੀ ਆ ਇੱਥੇ?
ਹੁਆ
ਕੀ ਆ?
ਹੁਆ
ਖੂਆ। ਖੂਆ ਕੀ ਹੁੰਦਾ?
ਜਿਹੜਾ ਬਾਹਰ ਧੁੰਗਾ ਹੁੰਦਾ
ਨੱਕਾ ਇਹ।
ਮਰ ਜਾ। ਆਜੋ
ਇੱਥੇ ਕੀ ਆ ਹੁਣ? ਸੁਸੂ ਕਰ ਲਾ।
ਆਪਕੋ ਬਾਂਝ ਕਰ ਦਿੰਦਾ।
ਕੀ ਕਰਦਾ ਹੈ? ਕੀ ਕਰੀ ਜਾਂਦਾ ਯਾਰ? ਹੂੰ, ਵੈਰੀ ਗੁੱਡ ਓਏ, ਓ ਵੈਰੀ ਗੁੱਡ ਓਏ। ਬਸ ਬਸ ਬਸ, ਵਾਲੀ ਬਣ ਗਈ।
ਹੈਲੋ ਗਾਇਸ,
ਫਿਰ ਤਾਂ ਗੱਲਾਂ ਨਹੀਂ ਕਰਨੀਆਂ ਫਿਰ ਤੂੰ ਮੇਰੇ ਨਾਲ। ਫਿਰ ਜੇ ਵੀਡੀਓ ਕਿਵੇਂ ਬਣੂ ਤੇਰੀ ਗੱਲਾਂ ਨਾਲ ਹੀ ਬਣੂ।
ਹਾਂ ਚਲੋ ਕੱਲਾ।
ਗੱਲਾਂ ਗੱਲਾਂ ਕਰੀਏ। ਕੀ ਕਰਨਾ ਜੀ ਖੇਤ?
ਅੱਜ ਅਸੀਂ ਗੇੜਾ ਮਾਰ ਕੇ ਆਏ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਿਆ।
ਹਾਂ, ਬਹੁਤ ਵਧੀਆ ਲੱਗਿਆ ਗੇੜਾ ਮਾਰ ਕੇ ਖੇਤ।
ਹਾਂ ਯੇ
ਅੱਛਾ ਯਾਰ, ਉਹ ਡਿੱਗ ਪਿਆ, ਉਹ ਡਿੱਗ ਪਿਆ। ਖੜਾ ਹੋ,
ਆਇਓ ਹੈਲੋ
ਦੁਬਾਰੇ ਡਿੱਗ ਪਏਗਾ ਫਿਰ, ਫਿਰ ਕੀ ਫਾਇਦਾ? ਨਾ ਕੋਈ ਤਾਂ ਹੀ ਖੜਾ ਹੋ ਯਾਰ। ਤੈਨੂੰ ਇਹਦਾ ਹੀ ਕਰੇਗਾ ਫਿਰ
ਅਦਰ
ਹੈ? ਮਾਰਿਆ ਚਲਾ ਕੇ ਨਾ ਰਿਹਾ। ਖਿੱਚਤਾ ਜਾ। ਕੀ ਆ ਬਈ? ਆਹ ਕੀ ਲੱਗ ਰਿਹਾ? ਆਹਾ ਕਰੰਟ ਨਹੀਂ, ਕੀ ਕਹਿੰਦੇ ਇਹਨੂੰ? ਦੱਸ ਹੀ ਕਹਿੰਦੇ ਆ ਟਰਾਂਸਫਾਰਮਰ। ਇਹ ਕਾਹਦੇ ਵਾਸਤੇ, ਕੀ ਚੱਲਦਾ ਇਹ ਨਾਲ?
ਨਾ ਬਿਜਲੀ
ਬਿਜਲੀ ਨਹੀਂ, ਹੋਰ ਹੋਰ ਵੀ ਚੱਲਦਾ ਕੁਛ ਨਾ। ਮੋਟਰ
ਪਾਣੀ
ਪਾਣੀ ਚੱਲਦਾ ਇਹਨਾਂ ਵਿੱਚ। ਡਿੱਗ ਪਏਗਾ ਤੂੰ, ਡੂੰਗੀ ਵਾਲੀ ਹੈ ਇਹ।
ਹਾਂ ਕਿੱਥੇ ਉਹ ਸੀਗੀ
ਫੇਰ ਜੇ ਵਿੱਚ ਡਿੱਗ ਪਿਆ ਤੂੰ, ਵਿੱਚ ਪਾਣੀ ਤਾਂ ਆਉਂਦਾ ਨਹੀਂ ਹੁਣ।
ਕੀ ਚ ਕਰੰਟ ਕੀ ਹੁੰਦਾ?
ਉਹ ਜੋ ਹੁਣ ਕਰੰਟ ਨਹੀਂ ਹੈਗਾ ਤਾਂ ਕਰਕੇ ਨਹੀਂ ਆਉਂਦਾ।
ਤੇ ਕਰੰਟ ਆਊਗਾ ਫੇਰ ਹੀ ਆਊਗਾ, ਹੋਰ ਕਿਵੇਂ ਆਊਗਾ?
ਕਿਉਂ, ਕਰੰਟ ਤਾਂ ਹੈਗਾ।
ਕਿੱਥੇ ਆ? ਚੱਲਦੀ ਤਾਂ ਹੈਗੀ ਨਹੀਂ। ਉਹ ਤਾਂ ਦੂਜੇ ਰਾਹ ਚ ਕਰੰਟ ਆਇਆ।
ਦੂਜੇ ਰਾਹ 'ਚ?
ਆਪਣੀ ਕਰੰਟ ਤਾਂ ਹੈ, ਉਹਨਾਂ ਦੀ ਕਰੰਟ ਉਹ ਹੈ।
ਅੱਛਾ ਗਏ।
ਆਪਣੀ ਕਰੰਟ ਅੱਧ, ਉਹਨੇ ਅੰਦਰ ਕਰੰਟ ਅੱਧ ਹੈ।
ਕਿਹਦਾ ਅੱਡਾ?
ਆਪਣੀ ਤਾਂ ਵਾਲੀ, ਅਪ- ਉਹਨਾਂ ਦੀ ਉਹ ਵਾਲੀ ਹੈ।
ਟ੍ਰਾਂਸਫਾਰਮ ਦੇ ਕੀ ਹੈ ਫਿਰ?
ਹੂੰ।
ਕੀ ਦੇਖਦਾ ਇਹਦੇ ਵਿੱਚ ਹੈ? ਇੱਥੇ ਡਿੱਗ ਪਏਗਾ ਯਾਰ ਤੂੰ ਵਿੱਚ। ਨਾ ਖਿੱਚਤਾ ਜਾ, ਬੂਟ ਗਿੱਲੇ ਹੋਣਗੇ ਪੁੱਤ। ਚੱਲ ਆ ਜਾ, ਮੈਂ ਤਾਂ ਉੱਧਰ ਜਾਣਾ ਫਿਰ, ਡਿੱਗ ਪਾ ਮੈਨੂੰ ਕੀ ਆ। ਚਲ ਉਹ ਮੋਟਰ ਦੇਖਿਆ ਫਿਰ ਹੁਣ।
ਕਿਹੜੀ?
ਫਿਰ ਆਪਾਂ ਚੱਲਾਂਗੇ ਘਰੇ। ਹੋਰ ਕੀ ਕਰੇਗਾ? ਤੇਰਾ ਜੀ ਲੱਗਿਆ ਇੱਥੇ ਆ ਕੇ? ਕਿਉਂ, ਇਹੋ ਜਿਹਾ ਕੀ ਆ ਤੈਨੂੰ?
ਗੱਲਾਂ ਕਰਾਂਗੇ।
ਗੱਲਾਂ?
ਹਾਂ।
ਕੀ ਗੱਲਾਂ ਕਰੇਗਾ?
ਕਰਾਂਗੇ।
ਚੰਗਾ, ਨਹੀਂ ਜਾਂਦੇ ਫਿਰ ਕੁਛ ਤਾਂ।
ਛੇ ਮਿੰਟਾਂ ਨੂੰ ਜਾਵਾਂਗੇ।
ਕਿੰਨੇ ਮਿੰਟਾਂ ਨੂੰ?
ਜਦੋਂ ਮੰਮਾ ਦਾ ਫੋਨ ਆ ਗਿਆ।
ਓਕੇ, ਫਿਰ ਜੇ ਮੰਮਾ ਦਾ ਫੋਨ ਆ ਗਿਆ ਫਿਰ ਚੱਲੇਗਾ ਕਿ ਫਿਰ ਕਿ ਜਾਏਗਾ?
ਹਮ। ਉਹ ਕਿਸੇ ਲੇਟ ਹੋ ਜੂਗੀ।
ਅੱਛਾ, ਫਿਰ ਲੇਟ ਹੋ ਜਾਂਗੇ।
ਹਾਂ।
ਠੀਕ ਹੈ।
ਜਦੋਂ ਮੰਮਾ ਦਾ ਫੋਨ ਆ ਗਿਆ।
ਚੰਗਾ, ਇੱਥੇ ਕਰੰਟ ਹੱਥ ਨਾਲ ਹੀ।
ਮੈਂ ਦਾਦੀ ਨੇ
ਜਿੰਦਾ ਲੱਗਿਆ ਇਹਨੂੰ ਖੁੱਲੂ ਕਿਵੇਂ ਯਾਰ ਇਹ?
ਆਪਕੋ ਲਾਤਾ।
ਹੈਂ?
ਆਪਕੋ ਲਾਤਾ।
ਇਹ ਪਾਣੀ ਪੈਣ ਤੋਂ। ਇੱਥੇ ਕਰੰਟ ਆ, ਖਿੱਚਾ ਹੱਥ ਨਾਲ ਲਾ ਤੂੰ।
ਹੋਇਆ ਕਦ ਲੱਗਿਆ ਹਲਾ।
ਨਾ।
ਹਲਾ।
ਨਾ ਯਾਰ, ਨਹੀਂ ਖੁੱਲਦਾ, ਟੁੱਟ ਜੂਗਾ। ਆਹ ਦੇਖ ਲੈ, ਕਰੰਟ ਹੈ ਇੱਥੇ, ਕਰੰਟ ਹੈ।
ਤੇਰਾ ਤਾਂ
ਕੀ ਦੇਖਦਾ ਤੂੰ?
ਉਹ ਕਾਟਨ ਚੱਲਦੀ।
ਲਾਈਟ ਹੈ ਨਹੀਂ ਪੁੱਤ। ਤੂੰ ਕੀ ਦੇਖਣਾ ਹੈ ਉਰੇ?
ਇਹ ਤਾਂ ਪਲੱਗ।
ਪਲੱਗ ਨਹੀਂ, ਕਰੰਟ ਹੈ। ਚੱਲ ਲਾ ਦੇ ਕੁੰਡੀ, ਚੱਲ ਲਾ ਦੇ। ਆ ਚਲੀਏ।
ਇੱਥੇ ਮੈਂ ਇੱਥੇ ਮੈਂ ਲੁਕ ਜੂੰਗਾ।
ਲੁਕ ਨਾ ਜਾਈਂ, ਇੱਥੇ ਕਰੰਟ ਹੈ, ਲਾ ਕੁੰਡੀ ਲੱਗ ਰਹਾ। ਹਾਂ ਹਾਂ, ਚੱਲ ਹੁਣ ਉੱਧਰ।
ਆਪ ਤਾਂ ਦੀਵਾ ਕਿੱਥੇ ਆ?
ਹੈ?
ਰੁਕੋ, ਦੀਵਾ।
ਦੀਵਾ ਹੀ ਕਰਨਾ ਤੂੰ?
ਇਹ ਗਿਆ ਦੀਵਾ।
ਦੀਵਾ ਤੂੰ ਦੀਵਾਲੀ ਵੇਲੇ ਲੈ ਗਿਆ ਸੀ।
ਹਾਂ।
ਇਹ ਫਿਰ ਕਿੱਥੇ ਰੱਖਾਂਗਾ ਹੁਣ?
ਔਰ ਉਹ ਜੋ ਛਤਾਉ।
ਕਾਹ ਸਿੱਟੇਗਾ?
ਉਹ ਤੇ
ਨਾ ਨਾ, ਸਿੱਟਦਾ ਨਹੀਂ।
ਚੱਲ ਗਈ।
ਹੋਰ?
ਇਹ ਦਵਾਈ ਸੀ ਸਾਰੀ ਚੱਲ ਗਈ।
ਹਾਂ।
ਪਤਾ ਨਹੀਂ ਲੱਗਿਆ ਮੈਨੂੰ ਤਾਂ।
ਕਰੇਗਾ ਕੀ ਤੂੰ ਹੁਣ? ਮੈਂ ਦੱਸ ਤਾਂ ਦੇ ਯਾਰ। ਇਹ ਚ ਨਹੀਂ ਸਿੱਟਦੇ ਨੂੰ ਦੀਵਾ।
ਮੈਂ ਦੇਖਦਾ ਕਿੱਦਾਂ ਡੂੰਘਾ ਹੈ।
ਹੂੰ, ਮੈਨੂੰ ਪਤਾ ਸੀ ਡਿੱਗਣ ਨਾ ਮਾਰਾ, ਕਹੇਂਗੇ ਬਹੁਤ ਕੁਛ। ਗਿਆ ਨਾ ਥੱਲੇ।
ਸਾਡਾ ਡੂੰਘਾ ਹੈ।
ਹੋਰ?
ਕਿਉਂ ਤੂੰ ਮਾਰਦੇ ਮੈਨੂੰ? ਅੱਧੀ ਡੂੰਘਾ ਹੈ।
ਤੇ ਹੋਰ?
ਅੱਗੇ ਅੱਗੇ ਨਹੀਂ ਆਉਂਦਾ।
ਇਦੋਂ ਅੱਗੇ ਕਿਵੇਂ ਜਾਊਗਾ?
ਫਿਰ ਰੇਤ ਕਾਹਤੋਂ ਆਇਆ?
ਹੂੰ।
ਰੇਤ ਕਾਹਤੋਂ ਆਇਆ?
ਆਈਂ ਹੁੰਦਾ। ਚੱਲ ਆ ਜਾ ਵੀ, ਚੱਲਦਾ ਮੈਂ ਤਾਂ ਫਿਰ, ਆ ਜਾਓ।
ਗੱਲਾਂ ਕਰਾਂਗਾ।
ਹੈ?
ਗੱਲਾਂ।
ਕੀ ਗੱਲਾਂ?
ਕਰੋ।
ਗੱਲਾਂ ਕਰ ਫਿਰ।
ਜਦੋਂ ਮੰਮਾ ਨੇ ਫੋਨ ਆਊ, ਪਹਿਲਾਂ ਇਹਨੂੰ ਬੰਦ ਕਰੋ। ਆਪ ਖੇਡ ਨਾਲ ਹੀ ਤੇ ਆਈਏ।
ਆ ਗਿਆ ਨਾਲੀ ਤੇ। ਕੀ ਦੇਖ, ਇੱਥੇ ਨਾ ਉੱਤਰ ਯਾਰ, ਇੱਥੇ ਰਾਹ ਵਾਲਾ ਖਰਾਬ ਹੈ।
ਆ ਜਾਓ ਗਾਜੂ।
ਜੇ ਪਾਣੀ ਦੇ ਕਿੰਨਾ ਹੋਵੇ ਇਹ ਤੈਨੂੰ ਪਤਾ ਫੁੱਲ ਭਰ ਗਈ ਸੀ ਕਿਰਾ, ਜਦੋਂ ਆਪਾਂ ਪਹਿਲਾਂ ਨਹੀਂ ਆਏ ਸੀਗੇ, ਕਿੰਨਾ ਪਾਣੀ ਸੀਗਾ ਉਦੋਂ ਇੱਥੇ?
ਹਾਂ ਹਾਂ ਬੋਲੋ।
ਪਿਛਲੇ ਸਾਲ ਕਿੰਨਾ ਪਾਣੀ, ਦੋ ਸਾਲ ਹੋ ਗਏ ਨਾ, ਕਿੰਨਾ ਪਾਣੀ ਸੀਗਾ ਉਦੋਂ?
ਹਮ ਪੰਜ ਸਾਲ ਪੁਰਾਣੀ ਹੈ।
ਹੈਂ? ਇੱਥੋਂ ਉਧਰ ਉਤਰਾਂਗੇ, ਉਧਰ ਦੀ ਸਾਈਡ ਥਾਣੀ, ਇੱਥੋਂ ਦੀ ਉਤਰਿਆ ਨਹੀਂ ਜਾਂਦਾ, ਇਹ ਤਿਲਕ ਜਾਏਗਾ।
ਆ ਜਾਓ ਆ ਜਾਓ ਆ ਜਾਓ ਚੱਲੀਏ, ਆ ਜਾਓ
ਹਾਂ,
ਆ ਜਾਓ ਚੱਲੀਏ।
ਕਿੱਥੇ ਚੱਲੀਏ?
ਉੱਠੋ।
ਉਹ ਉਹ ਕਿਹਦਾ ਘਰ ਆ ਓਏ? ਉਹ ਘਰ ਕਿਹਦਾ? ਉਹ ਘਰ ਕਿਹਦਾ ਦੱਸ ਪਹਿਲਾਂ ਮੈਨੂੰ। ਸ਼ਰਮੇ ਕਾ ਜਮਾਂ ਨਾਲੀ ਦੇ ਉੱਤੇ ਆ ਨਾ। ਦੱਸ ਕਿੱਥੇ ਜਾਣਾ ਹੁਣ?
ਚੱਲੋ, ਕਿੱਥੇ ਉਤਰਾਂਗੇ?
ਇੱਥੇ ਤੈਨੂੰ ਮੈਂ ਛੱਡ ਦਿੰਦਾ, ਧੱਕਾ ਮਾਰਨਾ ਇੱਥੇ। ਹੈ
ਅੱਜ ਅੱਜ ਦਰਵਾਕੀ ਕਿੱਥੇ ਉਤਰਾਂਗੇ?
ਡਰਪੋਕੀ, ਇੱਥੋਂ ਹੀ ਡਿੱਗੇ ਨਹੀਂ, ਉਰੇ ਤਾਂ ਜਾਣਾ ਹੀ ਜਾਣਾ, ਉਰੇ ਉਰੇ ਨਹੀਂ ਜਾਇਆ ਜਾਂਦਾ, ਉਰੇ ਤਾਂ ਰਾਹ ਹੀ ਹੈ ਨਹੀਂਗਾ, ਉਧਰ ਵੀ ਰਾਹ ਨਹੀਂ।
ਉੱਥੇ
ਆਹ ਦੇਖੀ ਓਏ, ਆਹ ਕੁਛ ਤਾਂ ਕਿੰਨਾ ਬਾਣ ਡਿੱਗ ਪਿਆ ਨਾਲੀ ਦੇ ਵਿੱਚ। ਆਹ ਦੇਖ, ਨਾਲੀ ਖੋਰ ਕੇ ਲੈ ਗਈ ਸਾਰਾ ਬਾਣ।
ਉਰੇ ਮੈਂ
ਜਾ ਦੇਖ ਲਾ, ਕੀ ਭਾਲ ਕੇ ਲਿਆਏਗਾ ਇੱਧਰੋਂ? ਹੈ,
ਜੇ ਮੈਂ ਉੱਥੇ ਆ ਗਿਆ ਮੈਂ ਤਾਂ
ਵਗ ਜਾ ਫਿਰ, ਵਗ ਜਾ, ਮੈਂ ਨਹੀਂ ਆਉਂਦਾ ਫਿਰ ਮਗਰ।
ਅੱਜ
ਇੱਥੋਂ ਉਤਰੇ ਨਹੀਂ ਜਾਣਾ। ਇੱਧਰ ਜਾ ਕੇ ਕੀ ਕਰੇਂਗਾ ਤੂੰ?
ਉੱਥੇ ਚੜੂੰਗਾ ਕਿਵੇਂ?
ਚੜਿਆ ਚੁੜਿਆ ਨਹੀਂ ਜਾਂਦਾ ਫਿਰ, ਆਪ ਹੀ ਚੜ੍ਹ ਜੀ ਬਸ ਵੀ ਜਿਵੇਂ ਚੜਿਆ ਜਾਊ ਇੱਥੋਂ। ਹਟਦਾ ਨਹੀਂ ਜਾਏਗਾ। ਇੱਧਰ ਦੀ ਆ ਚੰਗਾ, ਇੱਧਰ ਦੀ, ਇੱਧਰ ਦੀ।
ਉੱਥੇ ਵਾਲਾ ਮੇਰਾ
ਹੈਂ, ਵਗ ਗਿਆ ਓਏ। ਕੀ ਕਰੇਂਗਾ ਜਾ ਕੇ ਮੈਨੂੰ ਦੱਸ ਤਾਂ ਦੇ। ਤੂੰ ਦੇਖਣ ਤਾਂ ਨਾਲ ਹੀ ਆਇਆ, ਨਾਲੀ ਤਾਂ ਇੱਧਰ ਹੈ, ਆ ਸੀ ਫਿਰ ਤਾਂ ਕਿੱਧਰ ਹੈ?
ਆ ਮਾਰੇ ਬੋਲ
ਹੈਂ, ਨੱਚੀ ਨੱਚੀ ਇੱਥੇ।
ਓਏ ਬਾਬਾ, ਮੋਟਰ ਚਾਲੂ ਹੋ ਜੂ, ਮੋਟਰ ਚਾਲੂ ਹੋ ਚੁੱਕੀ ਮੈਂ,
ਹੈਂ, ਕੀ ਚਾਲੂ ਹੋ ਜੂ
ਮੋਟਰ ਚਾਲੂ
ਫਿਰ? ਮੋਟਰ ਚਾਲੂ ਤੈਨੂੰ ਹੀ ਕਹਿੰਦੀ ਐ।
ਅਬ ਮੇਰੇ
ਮੈਂ ਤੈਨੂੰ ਹੁਣ ਨਾਲੀ ਦੇਖ ਕੇ ਕੀ ਮਿਲ ਗਿਆ? ਕੀ ਮਿਲ ਗਿਆ ਤੈਨੂੰ ਨਾਲੀ ਦੇਖ ਕੇ?
ਤੋ ਵਾਲ ਸ਼ਹਿਰ ਜਾਂਦਾ।
ਹੂੰ, ਉਹ ਕੌਣ ਆ ਗਿਆ ਓਏ? ਕੌਣ ਆਉਂਦਾ ਦੱਸੀ ਮੈਨੂੰ ਮਾੜਾ ਜਿਹਾ। ਖੁਸ਼ਤਾਜ, ਤੂੰ ਦੇਖ ਲੈ ਮੋਟਰਸਾਈਕਲ ਜਾਣਦਾ ਤੂੰ।
ਬੱਬਾ।
ਉਹ ਬੱਬਾ ਹੈਗਾ, ਦੇਖ ਪਹਿਲਾਂ ਕੌਣ ਹੈ।
ਬੱਬਾ ਹੀ ਹੈ।
ਬੱਬਾ ਥੋੜੀ ਆ ਯਾਰ। ਆ ਗਏ ਬਈ, ਆ ਗਏ, ਆ ਗਏ। ਹਾਂ, ਆ ਗਏ ਬਈ ਮੁੰਡੇ, ਆ ਗਏ, ਆ ਗਏ, ਆ ਗਏ, ਆ ਗਏ।
मुंह में रह गया था डायनासोर, एक बच्चा था, मुंह में रह गया था डायनासोर।
ਤੁਸੀਂ ਦੇਖਿਆ ਡਾਇਨਾਸੌਰ ਇੱਥੇ ਹੁਣ?
हाँ, मैं मैं तो ਜੂ ਚ ਦੇਖਿਆ ਥਾ, ਫੋਨ ਚ वो ਵਾਲੀ ਵੀਡੀਓ ਦੇਖੀ ਸੀ।
ਨਹੀਂ, ਹੁਣ ਉੱਥੇ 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 ਪੁੱਤ ਨੂੰ ਆਵਾਜ਼ ਕਿਹਦੀ ਆਈ ਸੀ? ਨੀਚੇ ਗਿਆ ਸੀ ਤੂੰ ਜਦੋਂ ਉੱ- ਉੱਥੇ ਨਾਲੀ ਚ ਕਿਹਦੀ ਆਵਾਜ਼ ਆਈ ਸੀ?
ਚਿੜੀਆਂ ਦੀ ਸੀਗੀ, ਉਹ ਇੰਦਰ ਜਾਂਦਾ ਸੀਗਾ।
ਹੈ?
ਚਿੜੀਆਂ ਦੀ ਸੀਗੀ, ਉਹ ਇੰਦਰ ਜਾਂਦਾ ਸੀਗਾ। ਸ਼ੇਰ ਖਾਨ ਦੀ ਆਵਾਜ਼ वहाँ पे शेर की ए- एक स्नेक भी रहता था और और शेर भी रहता था, ताई लेके आया हूँ।
ਅੱਛਾ ਕੇ ਚਲੋ ਦੇਖ ਆਓ ਫਿਰ। ਖੁਸ਼ਤਾਜ, ਚੱਲੀਏ ਘਰੇ, ਚੱਲੀਏ ਘਰੇ।
ਲਓ ਜੀ, ਅੱਜ ਸੀਗਾ ਸੰਡੇ ਐਂਟਰਟੇਨਮੈਂਟ ਹੋ ਗਿਆ ਵਧੀਆ ਤੁਹਾਡਾ?
ਹੈ?
रुक जा, मैं मेरी बारी।
ਹਾਂਜੀ, ਐਂਟਰਟੇਨਮੈਂਟ ਹੋ ਗਿਆ ਵਧੀਆ?
दोनों में।
ਦੋਨੋਂ में ਹੈ, ਦੋਨੋਂ में।
ਇਹ ਕੀ ਖੇਡਦੇ ਸ਼ਰਮਾ ਯਾਰ ਇਹ?
ਇਹ ਪਤਾ ਨਹੀਂ ਕੁਝ ਖੇਡਦੇ ਆ, ਆਪਣੀਆਂ ਖੇਡਾਂ ਆਪਦੀਆਂ ਖੇਡਦੇ ਨੇ।
हाँ हाँ, मैं आज मेरा मेरा है।
ਚੱਲ ਖੁਸ਼ਤਾਜ, ਘਰੇ ਚੱਲਦੇ ਹੁਣ ਆਪਾਂ। ਆ ਪਿਆ ਪਿਆ ਦਿਵਿਆਂਸ਼। ਚੱਲੀਏ ਘਰੇ ਬਾਈ, ਚਲੋ ਬਾਏ ਕਰਦੇ ਇਹਨਾਂ ਨੂੰ। ਲੈ ਵੀ ਚੰਗਾ ਸਮੈਰਾ, ਘਰੇ ਚੱਲੇ ਫਿਰ ਅਸੀਂ। ਹੈਂ, ਓਕੇ, ਚੰਗਾ ਦਿਵਿਆਂਸ਼।
ਓਕੇ ਓਕੇ।
ਚੱਲ ਵੀ ਖੁਸ਼ਤਾਜ, ਆ ਜਾ ਫਿਰ।
ਨਹੀਂ।
ਉਹ ਬਹਿ ਜਾ ਮੋਟਰਸਾਈਕਲ ਤੇ ਆਪਣੇ ਤੇ।